ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਹਰਜੀਤ ਅੱਜ ਗਏ ਹੋਏ ਸੀਗੇ ਡੱਬੇ ਵਗੈਰਾ ਲੈਣ, ਕਿਉਂਕਿ ਨਾ ਅਸੀਂ ਹੁਣ ਕਰਨਾਗਾ ਸ਼ਿਫਟ, ਤੇ ਤਾਂ ਕਰਕੇ ਫਿਰ ਸਾਨੂੰ ਇਹ ਆ ਵੀ ਚਲੋ ਥੋੜਾ ਥੋੜਾ ਕਰਕੇ ਸਮਾਨ ਪੈਕ ਹੋ ਜੇ ਤਾਂ ਬਾਹਲੀ ਚੰਗੀ ਗੱਲ ਹੈਗੀ, ਕਿਉਂਕਿ ਫਿਰ ਇਕੱਠੇ ਸਮਾਨ ਦਾ ਬਹੁਤ ਔਖਾ ਹੋ ਜਾਂਦਾਗਾ। ਤੇ ਆ ਗਏ ਸੀਗੇ ਡੱਬੇ ਲਿਆਂਦੇ, ਮੈਂ ਤੁਹਾਨੂੰ ਡੱਬੇ ਦਿਖਾਉਣੀ ਆ ਵੀ ਡੱਬੇ ਚੱਕ ਲਏ ਵਾਹਵਾ ਸਾਰੇ ਡੱਬੇ ਅਸੀਂ ਲੈ ਆਏ। ਤੇ ਅਸੀਂ ਕਰਨਾ ਹੈਗਾ ਸ਼ਿਫਟ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਤੇ ਸਮਾਨ ਬਸ ਹੌਲੀ ਹੌਲੀ ਕਰਕੇ ਸਾਨੂੰ ਇਹ ਹੈ ਵੀ ਚਲੋ ਥੋੜਾ ਥੋੜਾ ਕਰਕੇ ਪੈਕ ਹੋ ਜੇ ਤਾਂ ਬਾਹਲੀ ਚੰਗੀ ਗੱਲ ਹੈ।
ਪਹਿਲੀ ਢੇਰ ਲਵਾ ਦਿੰਦੀ ਆ ਬਸ ਇਹ ਹੈ, ਦੱਸੀ ਮੈਨੂੰ।
ਕੋਈ ਗੱਲ ਨਹੀਂ, ਫਿਰ ਵਧੀਆ। ਇਹ ਤੁਸੀਂ ਡੱਬੇ ਵੀ ਵਧੀਆ ਲਿਆਏ ਇਸ ਵਾਰ, ਪਤਾ ਕੀ ਹੈ, ਵਧੀਆ ਪੈਕ ਹੋ ਗਏ, ਸਖਤ ਨੇ ਤੇ ਇਹਨਾਂ ਦੇ ਆ ਚੇਪੀ ਵਗੈਰਾ ਨਾ ਵਧੀਆ ਲੱਗੀ ਹੋਈ ਹੈ।
ਸਖਤ ਨੇ ਇਹ, ਹਾਂ। ਇਹ ਡੈਡੀ ਨੇ ਲੈ ਕੇ ਦਿੱਤੇ ਉੱਥੋਂ।
ਚੱਲ ਵਧੀਆ ਗੱਲ ਆ, ਤਾਂ ਹੀ ਵਧੀਆ ਨੇ, ਤਾਂ ਹੀ ਵਧੀਆ ਨੇ, ਮੇਰੇ ਡੈਡੀ ਨੇ ਲੈ ਕੇ ਦਿੱਤੇ।
ਤੇ ਮੈਨੂੰ ਇਹ ਪਹਿਲੀ ਭੇਜ ਦਿੰਦੀ ਆ ਹਫਤਾ ਵੀ ਜਾਓ ਡੱਬੇ ਲੈ ਕੇ ਆਓ, ਜਾ ਕੇ ਆਪਾਂ ਪੈਕ ਕਰੀਏ। ਹਲੇ ਹਫਤਾ ਪਿਆ ਗਾ, ਬਸ ਹੁਣ ਲੱਗ ਜੂਗੀ ਇਹ ਜਿਹੜੀਆਂ ਚੀਜ਼ਾਂ ਜੀਆਂ ਮੇਨ ਮੇਨ ਨੇਗੀਆਂ ਧਰਨੀਆਂ, ਨਾਲ ਮੈਨੂੰ ਵੀ ਤੰਗ ਕਰੀ ਜਾਂਦੀ ਰਹਿੰਦੀ ਹੈ।
ਪਤਾ ਕੀ ਸਮਾਨ ਕਿਹੜਾ ਥੋੜਾ ਹੁੰਦਾਗਾ ਸ਼ਿਫਟ ਕਰਨਾ, ਪਤਾ ਇੰਨੇ ਇਸ ਵਾਰ ਤਾਂ ਇੰਨਾ ਨਜਾਇਜ਼ ਸਮਾਨ ਹਰਜੀਤ, ਭਾਂਡਾ ਠੀਕਰ ਤੋਂ ਲੈ ਕੇ ਕੱਪੜੇ ਲੀੜੇ ਤੋਂ ਲੈ ਕੇ ਇੰਨਾ ਸਮਾਨ ਆ ਗਿਆ ਇਸ ਵਾਰ ਤਾਂ। ਚੱਲ ਹੁਣ ਜਿਵੇਂ ਸਮਾਨ ਆ ਦੂਜਾ ਬੈੱਡ ਵਗੈਰਾ ਨੇ, ਉਹ ਤਾਂ ਚੱਲ ਠੀਕ ਆ ਵੀ ਆਪਣੇ ਆ ਜਾਣਗੇ, ਠੀਕ ਆ। ਹਾਂਜੀ, ਅਸੀਂ ਹੁਣ ਚੱਲ ਪਏ ਆ ਪਿੰਡ ਨੂੰ, ਤੇ ਕਿਉਂਕਿ ਹੁਣ ਅੱਗੇ ਬਸ ਅਸੀਂ ਸ਼ਿਫਟ ਕਰ ਰਹੇ ਹਾਂਗੇ, ਤਾਂ ਕਰਕੇ ਹੁਣ ਮੈਂ ਤਾਂ ਦੇਖੋ ਪਿੰਡ ਹੀ ਰਹਿਣਾਗਾ। ਤੇ ਫਿਰ ਅਸੀਂ ਉੱਥੇ ਵਾਈਫਾਈ ਲਗਵਾਉਣਾ ਸੀ, ਕਿਉਂਕਿ ਫਿਰ ਵਾਈਫਾਈ ਬਿਨਾਂ ਤਾਂ ਸਰਦਾ ਨਹੀਂ ਹੈਗਾ, ਤੁਸੀਂ ਦੇਖੋ। ਤੇ ਪਹਿਲਾਂ ਅਸੀਂ ਕਨਫਿਊਜ਼ ਸੀਗੇ, ਸਾਨੂੰ ਇਹ ਸੀਗਾ ਵੀ ਅਸੀਂ ਕਿਹੜਾ ਵਾਈਫਾਈ ਲਗਵਾਈਏ। ਕਈ ਘਰਾਂ ਦੇ ਲੱਗਿਆ ਵੀ ਹੋਇਆ ਸੀਗਾ ਨੈਟ ਪਲੱਸ ਦਾ, ਤੇ ਉਹ ਕਹਿੰਦੇ ਵੀ ਇੱਥੇ ਇਹਦੀ ਰੇਂਜ ਨਹੀਂ ਹੈਗੀ ਕਿ ਜ਼ਿਆਦਾਤਰ, ਵੀ ਕਹਿੰਦੇ ਤੁਸੀਂ ਜੇ ਲਗਵਾਉਣਾ ਤਾਂ ਵਾਇਰਲੈਸ ਹੀ ਲਗਵਾਇਓ।
ਅਸੀਂ ਬਠਿੰਡੇ ਸੀਗੇ, ਇੱਥੇ ਵੀ ਨੈਟ ਪਲੱਸ ਦੀ ਲਗਵਾਇਆ ਹੋਇਆ ਸੀਗਾ।
ਹਾਂ, ਇੱਥੇ ਵੀ ਨੈਟ ਪਲੱਸ ਦਾ, ਪਰ ਇੱਥੇ ਰੇਂਜ ਵਧੀਆ ਸੀਗੀ ਵੀ ਇਹ ਨਹੀਂ ਹੈਗੀ।
ਇੱਥੇ ਨੈਟਵਰਕ ਵਧੀਆ ਆਉਂਦਾ ਸੀਗਾ।
ਹਾਂ, ਇੱਥੇ ਨੈਟਵਰਕ ਇਹਦਾ ਵਧੀਆ ਆਉਂਦਾ ਸੀਗਾ ਨੈਟ ਪਲੱਸ ਦਾ, ਤੇ ਪਰ ਪਿੰਡ ਮੇਰੇ ਥੋੜਾ ਜਿਹਾ ਘੱਟ ਆਗਾ ਨੈਟਵਰਕ ਇਹਦਾ, ਤੇ ਤਾਂ ਕਰਕੇ ਫਿਰ ਸਾਨੂੰ ਮਤਲਬ ਦੱਸਿਆ ਗਿਆ ਤੁਸੀਂ ਨਾ ਇਦਾਂ ਕਰੋ ਵੀ ਜੀਓ ਦਾ ਲਵਾਓ, ਜੀਓ ਫਾਈਬਰ ਕਿ ਜੀਓ ਆ, ਹਾਂ ਜੀਓ ਫਾਈਬਰ ਲਗਵਾਓ ਕਹਿੰਦੇ ਵਾਇਰਲੈਸ, ਤੇ ਉਹ ਬਹੁਤ ਵਧੀਆ ਹੈਗਾ, ਕਹਿੰਦੇ ਵੀ ਉਹਦੀ ਸਪੀਡ ਵਗੈਰਾ ਵਧੀਆ ਹੈਗੀ ਕਹਿੰਦੇ।
ਜੀਓ ਫਾਈਬਰ
ਤੇ ਅਸੀਂ ਆਖਿਆ ਚਲੋ ਉਹ ਲਗਵਾ ਲੈਂਦੇ ਹਾਂ। ਬਸ ਹੁਣ ਉਹ ਵੀਰੇ ਹੋਰੀ ਆਏ ਹੋਏ ਸੀਗੇ ਪਿੰਡ ਲਗਾਉਣ ਵਾਸਤੇ, ਤੇ ਤਾਂ ਕਰਕੇ ਲਗਾਈ ਦਿੱਤਾ ਸੀ, ਥੋੜੇ ਜਿਹੇ ਲੇਟ ਹੋ ਗਏ।
ਲਗਭਗ ਉਹਨਾਂ ਨੇ ਲਗਾ ਹੀ ਦਿੱਤਾ ਸੀ, ਥੋੜਾ ਜਿਹਾ ਲੇਟ ਹੋ ਗਏ।
ਤੇ ਸਾਨੂੰ ਇਹ ਸੀ ਚਲੋ ਵੀ ਕੋਈ ਗੱਲ ਨਹੀਂ, ਮੰਮੀ ਹੈਗੀ ਹੈਗੇ ਘਰੇ, ਤੇ ਬਾਕੀ ਅਸੀਂ ਹੁਣ ਜਾ ਕੇ ਦੇਖਦੇ ਹਾਂ ਵੀ ਕਿਵੇਂ ਵੀ ਸਹੀ ਲੱਗ ਗਿਆ। ਤੇ ਬਾਕੀ ਉਹਦੇ ਵਿੱਚ ਇਹ ਵੀ ਸਕੀਮ ਸੀਗੀ ਵੀ ਉਹ ਕਹਿੰਦੇ ਵੀ ਜਿਹੜੀ LCD ਹੈਗੀ, ਮਤਲਬ ਵੀ ਜਿਹੜੀ ਸਮਾਰਟ ਨਹੀਂ ਹੈਗੀ, ਉਹਨੂੰ ਵੀ ਸਮਾਰਟ ਬਣਾਉਣ ਵਾਸਤੇ ਵੀ ਉਹਦੇ ਵਿੱਚ ਕੋਈ ਉਹ ਮਤਲਬ ਬਾਕਸ ਵਗੈਰਾ, ਹਾਂ ਕੋਈ ਲਗਾ ਦਿੰਦੇ ਜਿਹਦੇ ਨਾਲ ਉਹ ਸਮਾਰਟ ਬਣ ਜਾਂਦੀ ਹੈਗੀ।
ਕੋਈ ਡਿਵਾਈਸ ਵਗੈਰਾ ਲਗਾ ਦਿੰਦੇ ਨੇ ਇਹ।
ਤੇ ਸਾਨੂੰ ਉਹ ਮਤਲਬ ਆਫਰ ਵਧੀਆ ਲੱਗਿਆ, ਤੇ ਇਹਦੀ ਸਪੀਡ ਵੈਸੇ ਵਧੀਆ ਹੈਗੀ। ਵਾਇਰਲੈਸ ਦਾ ਇਹ ਸਭ ਤੋਂ ਵਧੀਆ ਫਾਇਦਾ ਹੁੰਦਾਗਾ ਵੀ ਜਦੋਂ ਕਈ ਵਾਰੀ ਹਨੇਰੀਆਂ ਆਉਂਦੀਆਂ ਨੇਗੀਆਂ ਹਨਾ, ਤਾਰ ਤੂਰ ਨਹੀਂ ਟੁੱਟਣ ਦਾ ਖਤਰਾ ਹੁੰਦਾ, ਉਦੋਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਹਿੰਦੇ ਵੀ ਉਦੋਂ ਉਹਦੀ ਨੈਟਵਰਕ ਫੁੱਲ ਰਹਿੰਦਾ ਗਾ। ਇਹ ਨਹੀਂ ਹੈਗਾ ਵੀ ਜਿਵੇਂ ਕੱਲ੍ਹ ਨੂੰ ਮੌਸਮ ਖਰਾਬ ਹੁੰਦਾਗਾ।
ਕਈ ਵਾਰ ਹਾਂ ਬਾਰਿਸ਼ ਵਗੈਰਾ ਹੋਣ ਲੱਗ ਜਾਂਦੀ ਹੈ, ਉਹਦੇ ਵਿੱਚ ਵਧੀਆ ਚੱਲਦਾ, ਜਾਣੀ ਕਿ ਐਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ ਹਾਂ
ਪਹਿਲਾਂ ਲਗਵਾਇਆ ਹੋਇਆ ਸੁੱਖ ਦੇ ਮਤਲਬ ਕਿ ਘਰਾਂ ਦੇ ਵਿੱਚ ਉੱਤੇ ਕਿਸੇ ਨੇ।
ਹਾਂ, ਤੇ ਉਹ ਕਹਿੰਦੇ ਵੀ ਕਈ ਵਾਰੀ ਜਿਹੜਾ ਤਾਰ ਵਾਲਾ ਹੁੰਦਾ ਨਾ, ਇਹ ਵੀ ਪ੍ਰੋਬਲਮ ਦਿੰਦਾ ਹੈਗਾ ਥੋੜਾ ਜਿਹਾ, ਤੇ ਜਿਹੜਾ ਵਾਇਰਲੈਸ ਆ ਇਹਦੀ ਪ੍ਰੋਬਲਮ ਵੀ ਕੋਈ ਨਹੀਂ ਆਉਂਦੀ, ਕਹਿੰਦੇ ਵੀ ਕਿੰਨਾ ਮਰਜ਼ੀ ਹਨੇਰੀ ਨੂਰੀ ਮੀਂਹ ਆਈ ਜਾਵੇ ਵੀ ਇਹ 'ਤੇ ਕੋਈ ਅਸਰ ਨਹੀਂ ਪੈਂਦਾ ਹੈਗਾ, ਤਾਂ ਕਰਕੇ ਉਹ ਬੈਸਟ ਲੱਗਿਆ ਸਾਨੂੰ। ਫਿਰ ਮੌਸਮ ਅੱਜ ਬਹੁਤ ਸੋਹਣਾ ਹੋਇਆ ਪਿਆ ਹੈਗਾ, ਕੱਲ ਤਾਂ ਹੀ ਹੋ ਰਿਹਾ ਸ਼ਾਮ ਦਾ, ਕੱਲ ਦਾ।
ਇੱਥੇ ਬਾਰਿਸ਼ ਨਹੀਂ ਪਈ ਹਨਾ ਬਠਿੰਡੇ? ਥੋੜੀ ਇੱਥੇ ਹੈਗੀ ਸੀ ਬਾਰਿਸ਼ ਸੁੱਖ, ਡੰਡੀ ਥੋੜੀ ਥੋੜੀ ਹੈਗੀ ਸੀ।
ਹਾਂ ਹੈ ਹੈਗੀ ਥੋੜੀ ਥੋੜੀ ਬਾਰਿਸ਼ ਜੀ
ਤੇ ਬਠਿੰਡੇ ਤਾਂ ਬਾਰਿਸ਼ ਹੈਗੀ ਸੀ ਕਾਫੀ ਜ਼ਿਆਦਾ।
ਲੈ ਹੋਊਗੀ ਕਿਵੇਂ ਨਾ, ਹਰਜੀਤ ਦਾ ਜਹਾਜ਼ ਚੱਲੀ ਜਾਂਦਾ ਹੈਗਾ।
ਯਾਰ ਇਹ ਕੈਮਰੇ ਦੇ ਵਿੱਚ ਬਹੁਤ ਘੱਟ ਘੁੰਮਦਾ ਰਿਹਾ ਹਨਾ।
ਪਤਾ ਨਹੀਂ ਕੈਮਰੇ ਦੇ ਵਿੱਚ ਤਾਂ ਦੇਖੋ ਚਾਰ ਆ ਰਿਹਾ ਏ ਘੁੰਮਦੇ, ਚਾਰ ਮਤਲਬ ਫਰ ਦਿਖ ਰਹੇ ਨੇ ਇਹਦੇ ਘੁੰਮਦੇ, ਪਰ ਮਤਲਬ ਵੈਸੇ ਬਹੁਤ ਜ਼ਿਆਦਾ ਤੇਜ਼ ਘੁੰਮ ਰਿਹਾ ਏ।
ਉਹ ਤਾਂ ਬਹੁਤ ਤੇਜ਼ ਘੁੰਮ ਰਿਹਾ ਏ।
ਪਤਾ ਪਰ ਮੌਸਮ ਦਾ ਬਹੁਤ ਫਰਕ ਪੈ ਗਿਆ ਹੁਣ ਪਹਿਲਾਂ ਨਾਲੋਂ, ਬਹੁਤ ਜ਼ਿਆਦਾ ਫਰਕ ਹੈਗਾ ਮੌਸਮ ਦਾ।
ਹੋਰ
ਕੱਲ ਦਾ ਤਾਂ ਮਤਲਬ ਹੋ ਰਿਹਾ ਠੰਡਾ ਜਿਹਾ ਮੌਸਮ ਹੋ ਰਿਹਾ ਕੱਲ ਦਾ ਤਾਂ ਬਹੁਤ ਜ਼ਿਆਦਾ ਸੀ।
ਪਰਸੋਂ ਦੇ ਚੌਥੇ ਗਰਮੀ ਬਹੁਤ ਜ਼ਿਆਦਾ ਸੀ।
ਹਾਂ, ਪਰਸੋਂ ਦੋ ਤਿੰਨ ਦਿਨ ਗਰਮੀ ਬਹੁਤ ਜ਼ਿਆਦਾ ਸੀ, ਪਰ ਹੁਣ ਮੌਸਮ ਬਹੁਤ ਸੋਹਣਾ। ਤੁਸੀਂ ਦੇਖੋ ਬਾਹਰ ਵੀ ਕਿੰਨਾ ਸੋਹਣਾ ਮੌਸਮ ਹੋਇਆ ਪਿਆ। ਬਹੁਤ ਲੱਗੀ ਪਈ ਸੀ ਤੇ ਅਸੀਂ ਖਾ ਰਹੇ ਹਾਂ ਹੁਣ ਰੋਟੀ, ਤੇ ਮੇਰੀ ਫੇਵਰੇਟ ਸਬਜ਼ੀ ਚੌਲਿਆਂ ਦੀ, ਆਲੂ ਚੌਲੇ। ਅੱਜ ਕੱਲ੍ਹ ਨਾ ਮੈਨੂੰ ਚੌਲਿਆਂ ਦੀ ਸਬਜ਼ੀ ਬਾਹਲੀ ਨਜਾਇਜ਼ ਪਸੰਦ ਆਉਣ ਲੱਗ ਗਈ। ਮੈਨੂੰ ਐਂ ਹੁੰਦਾ ਮੈਂ ਰੋਜ਼ ਰੋਜ਼ ਚੌਲਿਆਂ ਦੀ ਸਬਜ਼ੀ ਖਾਈ ਚੱਲਾਂ, ਆਲੂ ਚੌਲੇ ਖਾਈ ਚੱਲਾਂ ਰੋਜ਼ ਰੋਜ਼। ਹਰਜੀਤ ਅੱਕ ਜਾਂਦੇ, ਕਹਿੰਦੇ ਕੀ ਚੌਲੇ ਚੌਲੇ ਜੇ ਕਰਦੀ ਰਹਿੰਦੀ ਆ। ਮੈਨੂੰ ਮੈਂ ਮੰਮੀ ਨੂੰ ਕਹਿੰਦਾ ਸੀ, ਮੰਮੀ ਮੇਰੇ ਵਾਸਤੇ ਰੱਖ ਦੇਣਾ, ਰਾਤ ਬਣਾਈ ਸੀ ਚੌਲਿਆਂ ਦੀ ਸਬਜ਼ੀ, ਮੈਂ ਮੇਰੇ ਵਾਸਤੇ ਰੱਖ ਦੇ, ਮੈਂ ਚੌਲਿਆਂ ਦੀ ਸਬਜ਼ੀ ਖਾਣੀ ਆ। ਅੱਜ ਇਹਨਾਂ ਨੇ
ਚੌਲਿਆਂ ਦੀ ਸਬਜ਼ੀ ਅੱਧਿਆਂ ਨੂੰ ਤਾਂ ਚੌਲਿਆਂ ਦਾ ਪਤਾ ਵੀ ਨਹੀਂ ਹੋਣਾ ਵੀ ਮਤਲਬ ਕਿ ਵੀ ਆਪਣੇ ਮਾਲਵੇ ਦੇ ਵਿੱਚ ਜ਼ਿਆਦਾ ਪਤਾ ਹੋਣਾ ਚੌਲਿਆਂ ਦਾ।
ਹਾਂ ਅੱਧੇ ਥਾਂ ਤੇ ਹੋਣਾ ਨਹੀਂ, ਆਪਣੇ ਮਾਲਵੇ ਵਿੱਚ ਜ਼ਿਆਦਾ ਪਤਾ ਹੋਣਾ। ਉੱਧਰ ਪਤਾ ਨਹੀਂ ਹੁੰਦਾ ਸੀ ਮੋਹਾਲੀ, ਜਦੋਂ ਅਸੀਂ ਪੁੱਛਣ ਜਾਂਦੇ ਸਬਜ਼ੀ ਵਾਲੇ ਤੋਂ ਭਾਈ ਤੋਂ, ਉਹ ਕਹਿੰਦੇ ਬੀਨਸ ਬੀਨਸ, ਅਸੀਂ ਆਖਿਆ ਬੀਨਸ ਨਹੀਂ ਬਈ ਚੌਲੇ ਚਾਹੀਦੇ ਨੇ, ਉੱਥੇ ਮਿਲਦੇ ਨਹੀਂ ਹੁੰਦੇ ਸਾਨੂੰ।
ਹੈ
ਆ ਗਏ ਸੀਗੇ ਬਾਹਰ ਭੁੱਚੋ ਮੰਡੀ ਪੀਜ਼ੇ ਲੈਣ ਵਾਸਤੇ, ਕਿਉਂਕਿ ਭੁੱਖ ਲੱਗੀ ਪਈ ਸੀਗੀ ਬਹੁਤ ਜ਼ਿਆਦੇ, ਤੇ ਸੋਚਿਆ ਅੱਜ ਮੀਂਹ ਦਾ ਮੌਸਮ ਹੋਇਆ ਪਿਆ ਵੀ ਚਲੋ ਕੁਛ ਨਾ ਕੁਛ ਖਾਧਾ ਜਾਵੇ। ਵੈਸੇ ਵੀ ਕਈ ਦਿਨਾਂ ਤੋਂ ਮੇਰਾ ਮਨ ਕਰੀ ਜਾਂਦਾ ਸੀ Pizza ਖਾਣ ਦਾ। ਮੈਂ ਹਰਜੀਤ ਨੂੰ ਹਰ ਰੋਜ਼ ਕਹਿ ਦਿੰਦੀ ਸੀਗੀ ਵੀ ਮੈਂ Pizza ਖਾਣਾ Pizza ਖਾਣਾ, ਪਰ ਖਾਧੇ ਨੂੰ ਪੀਜ਼ੇ ਨੂੰ ਟਾਈਮ ਬਹੁਤ ਹੋ ਗਿਆ। ਹਰਜੀਤ ਕਿੰਨਾ ਟਾਈਮ ਹੋ ਗਿਆ?
ਹੋ ਗਏ ਹੋਣਗੇ 4-5 ਮਹੀਨੇ।
3-4 ਮਹੀਨੇ ਤਾਂ ਹੋ ਹੀ ਗਏ ਨਾ। ਤੇ ਉਸ ਤੋਂ ਬਾਅਦ ਦੇ ਵਿੱਚ ਬਸ ਮੈਨੂੰ ਵਧੀਆ ਜਿਹਾ ਲੱਗਣੋਂ ਹਟ ਗਏ ਸੀ, ਪਰ ਹੁਣ ਮੈਨੂੰ ਦੁਬਾਰਾ ਤੋਂ ਦਿਲ ਕੀਤਾ ਵੀ ਮੈਂ Pizza ਖਾਵਾਂ। ਤੇ ਹਰਜੀਤ ਕਹਿੰਦਾ ਚੱਲ ਐਂ ਕਰਦੇ ਆਪਾਂ ਭੁੱਚੋ ਮੰਡੀ ਚੱਲਦੇ ਹਾਂ, ਉੱਥੋਂ ਲੈ ਕੇ ਆਉਣੇ Pizza. ਤੇ ਫਿਰ ਅਸੀਂ ਆ ਗਏ ਸੀਗੇ, ਤੇ ਇੱਥੇ ਰਾਸਤੇ 'ਚ ਆ ਕੇ ਦੇਖਿਆ ਕਿੰਨੀ ਬਾਰਿਸ਼ ਹੋਈ ਪਈ ਆ, ਬਾਹਲਾ ਮੀਂਹ ਹੈਗਾ, ਤੇ ਉੱਥੇ ਨਾ ਪਾਣੀ ਬਹੁਤ ਖੜਾ। ਮੈਂ ਤੁਹਾਨੂੰ ਦਿਖਾਉਣੀ ਹੈਗੀ ਪਾਣੀ ਕਿੰਨਾ ਖੜਾ ਹੁਣ ਦਾ। ਬਾਕੀ ਇਹਨਾਂ ਦੇ ਅਸੀਂ ਲੈ ਕੇ ਪਹਿਲੀ ਵਾਰੀ ਆਏ ਆ ਤੇ ਟੇਸਟ ਦੇਖਾਂਗੇ ਵੀ ਕਿਹੋ ਜਿਹਾ ਹੈਗਾ।
ਹਾਂ, ਇਹ Pizza ਵਾਈਟ ਕੋਈ ਵੈਸੇ ਹੀ ਕਿਸੇ ਦਾ ਖੁੱਲਿਆ ਹੋਇਆ ਹੈਗਾ ਵੀ ਮਤਲਬ ਕਿ ਕਿਸੇ ਨੇ ਪਰਸਨਲੀ ਖੋਲਿਆ ਹੋਇਆ ਆਪਣਾ ਇਹ।
ਹਾਂ ਖੁੱਲਿਆ ਹੋਇਆ ਹੈਗਾ ਵੀ ਮਤਲਬ, ਹਾਂ ਤੇ ਕਾਫੀ ਮੀਂਹ ਪੈ ਗਿਆ ਹਨਾ, ਵਾਹਵਾ ਪਾਣੀ ਜਿਹਾ ਖੜਾਤਾ ਹਨਾ, ਦੇਖਿਓ ਕਾਫੀ ਹੋ ਗਿਆ ਮੀਂਹ ਪਈ ਗਿਆ ਨਾ ਇੱਕ, ਹਾਂ ਕਾਫੀ ਟਾਈਮ ਪਈ ਗਿਆ ਤਾਂ ਕਰਕੇ ਹੋ ਗਿਆ ਵੀ ਮੀਂਹ ਦੇਖੋ ਕਿੰਨਾ ਜ਼ਿਆਦਾ ਹੋ ਗਿਆ, ਸੜਕ ਸਾਰੀ ਐ ਹੋਈ ਪਈ ਹੈ।
ਹਾਂ, ਉਹ ਐਨ ਕਾਫੀ ਟਾਈਮ ਪਈ ਗਿਆ ਨਾ, ਮਤਲਬ ਕਿ ਹੌਲੀ ਹੌਲੀ ਇਹ
ਥੋੜਾ ਟਾਈਮ ਹੀ ਹੋਇਆ ਸੀ ਬਣੀ ਨੂੰ ਸੜਕ ਨੂੰ, ਦੁਬਾਰੇ ਫੇਰ ਟੁੱਟਣ ਜੇ ਲੱਗ ਗਈ।
ਟੁੱਟ ਵੀ ਗਈ ਹੈ। ਐਦਾਂ ਦਾ ਹੀ ਸਮਾਨ ਚੱਲ ਆਉਂਦੇ ਨੇ ਅੱਜ ਕੱਲ੍ਹ ਇਹਦੇ ਯਾਰ।
ਸਹੀ ਗੱਲ ਹੈਗੀ। ਆਪਾਂ ਪੀਜ਼ੇ ਲੈ ਆਂਦੇ ਤੇ ਇੱਕ ਇਹ ਲੈ ਕੇ ਆਏ Pizza ਪੈਪੇ ਪਨੀਰ, ਇੱਕ ਇਹ ਲੈ ਕੇ ਆਏ। ਪਹਿਲਾਂ ਇਹ ਦੇਖਦੇ ਆ ਖਾ ਕੇ ਵੀ ਇਹ ਕਿਹੋ ਜਿਹਾ ਹੈਗਾ। ਵੈਸੇ ਦੇਖਣ ਦੇ ਤੋਂ ਤਾਂ ਇੱਦਾਂ ਲੱਗ ਰਿਹਾ ਪੂਰਾ ਘੈਂਟ ਬਣਿਆ ਹੋਊਗਾ, ਖਾ ਕੇ ਦੇਖਦੇ ਆ। ਬਾਕੀ ਆ ਜਾਓ ਖਾਈਏ ਸਾਰੇ ਜਣੇ। ਜੁੱਤੇ ਆ ਜਾਣਗੇ ਆਪਣੇ ਚ?
ਨਹੀਂ ਆਉਂਦੇ ਤਾਂ ਨਹੀਂ ਹੈਗੇ।
ਫੇਰ ਜੇ ਨਹੀਂ ਆਉਣੇ ਹੈਗੇ ਫਿਰ ਵੱਡੇ ਚ
ਫਿਰ ਐਂ ਕਰਦੇ ਆ ਅੱਗੇ ਨਾ ਜਿੰਨੇ ਕੇ ਚ ਪੈਂਦੇ ਉਹ ਚ ਪਾ ਲੈਂਦੇ ਆ, ਫਿਰ ਸੁੱਕਾ ਲਿਫਾਫੇ ਚ ਪਾ ਲਾਂਗੇ।
ਫਿਰ ਦੋ ਦੋ ਬਣਾਉਣੇ ਪੈਣਗੇ।
ਹੁਣ ਫਿਰ ਹੁਣ ਸਾਰੇ ਕੀ ਹੈ, ਜੇ ਉਹ ਚ ਆਪਾਂ ਦੁਬਾਰੇ ਉਹ ਚ ਪਾਉਣੇ ਆ ਵੱਡੇ ਦੇ ਵਿੱਚ ਤੇ ਫਿਰ ਇਹਦੇ ਵਿੱਚ ਤੇਰੇ ਬਰਤਨ ਨਹੀਂ ਆਉਣੇ।
ਹਾਂ, ਬਰਤਨ ਵੀ ਨਹੀਂ ਆਉਣੇ ਇਹ 'ਚ।
ਉਹ ਜ਼ਰੂਰੀ ਹੈ ਨਾ ਵਰਤਣ ਵਾਲਾ।
ਹਾਂ, ਚੱਲ ਫਿਰ ਐਂ ਕਰਦੇ, ਇਹ 'ਚ ਦੇਖਦੇ, ਪਰ ਜੁੱਤੇ ਤਾਂ ਉੱਪਰ ਨੀਚੇ ਟੇਕ ਹੀ ਜਾਂਦੇ ਨੇ ਜੁੱਤੀਆਂ ਦੇ ਉੱਪਰ ਜੁੱਤੇ।
ਕੋਸ਼ਿਸ਼ ਕਰਾਂਗੇ।
ਕੁਛ ਨਹੀਂ ਹੁੰਦਾ, ਆ ਜਾਣਗੇ।
ਕੋਸ਼ਿਸ਼, ਪਰ ਐਂ ਵੀ ਕੁਛ ਤਾਂ ਬਾਹਰ ਵੀ ਰੱਖਣੇ ਪੈਣਗੇ ਦੋ ਦੋ ਜੁੱਤੇ ਤਾਂ, ਫਿਰ ਤਾਂ ਆਈ ਜਾਣਗੇ।
ਚਲੋ ਦੇਖ, ਹਾਂ ਚੱਲ ਦੇਖਦੇ ਹਾਂ, ਚਲੋ ਕਿਰਾ।
ਬਾਕੀ ਗੱਡੀ ਧਰ ਕੇ ਲੈ ਜਾਂਗੇ।
ਠੀਕ ਆ।
ਹਾਲੇ ਇੱਕ ਹਫ਼ਤਾ ਪਿਆ ਸੀਗਾ, ਪਹਿਲੀ Packing ਕਰਨ ਲੱਗ ਜਾਨੀ ਹੈ।
5-6 ਦਿਨ ਹੀ ਰਹਿ ਗਏ। ਪਤਾ ਕੀ ਹੈ, ਮੈਨੂੰ ਆਇਆ ਵੀ ਫਿਰ ਦੇਖ ਲਓ, ਫਿਰ ਮੈਂ ਤਾਂ ਘਰੇ ਵਗ ਜੀ, ਫਿਰ ਤੁਹਾਨੂੰ ਇਕੱਲਿਆਂ ਨੂੰ ਲੈ ਕੇ ਜਾਣੀ ਪੈਣੀ ਹੈ ਕਰਕੇ Packing. ਹੁਣ ਮੈਨੂੰ ਆਏ ਮੈਂ ਆਪਦੇ ਹੱਥ ਨਾਲ ਸਾਰੇ ਚੀਜ਼ਾਂ ਰੱਖਦਾ ਹਨਾ। ਹੁਣ ਮੈਨੂੰ ਆਏ ਵੀ ਦੇਖੋ, ਹੁਣ ਮੈਂ ਸਾਰੇ ਡੱਬੇ ਡੁੱਬੇ ਚੱਕੀ ਜਾਂਦੀ ਹਾਂ ਵਿੱਚ ਰਸੋਈ 'ਚ ਹੌਲੀ ਹੌਲੀ। ਹੁਣ ਜਿਹੜੀ ਚੀਜ਼ ਆਪਣੇ ਕੰਮ ਦੀ ਨਹੀਂ, ਉਨੀ ਉਨੀ ਚੀਜ਼ ਰੱਖ ਲੈਂਦੇ ਜਿਹੜੀ ਜਿਹੜੀ ਕੁਆਂਟੀਟੀ ਦੇ ਵਿੱਚ ਤੁਹਾਨੂੰ ਦਿਖਾਉਣੀ ਆ ਗਈ।
ਨਹੀਂ, ਮੈਨੂੰ ਐਂ ਦੱਸ ਮਾੜਾ ਜਾ, ਫਿਰ ਤੂੰ ਸਮਾਨ ਸਾਰਾ ਪੈਕ ਕਰ ਲਿਆ, ਹੁਣ 4 ਦਿਨ ਖਾਵਾਂਗੇ ਕੀ ਫਿਰ ਆਪਾਂ?
ਹਾਂ। ਦੇਖੋ, ਆਪਾਂ ਖਾਣੀ ਤਾਂ ਆਪਾਂ ਸਬਜ਼ੀ ਆ, ਉਹ ਜਿਹੇ ਮੈਂ ਭਾਂਡੇ ਰੱਖੂੰਗੀ। ਜਿਹੜੀ ਤੁਸੀਂ ਚਾਹ ਕਹਿੰਦੇ ਹੋਗੇ, ਚਾਹ ਚੂਹ ਵਾਸਤੇ ਤੇ ਜਾਂ ਮੈਂ ਖੰਡ ਖੁੰਡ, ਉਹ ਮੈਂ ਥੋੜੇ ਥੋੜੇ ਉਹਨਾਂ 'ਚ ਕੱਢਤੀ।
ਚਾਹ ਵਾਲਾ ਡੱਬਾ ਆਹ ਸੀ, ਸ਼ੱਕਰ ਵਾਲਾ ਡੱਬਾ ਉਹ ਸੀ, ਖੰਡ ਵਾਲਾ ਹਲੇ ਅੰਦਰ ਹੀ ਪਿਆ।
ਚਲੋ ਅੱਜ ਮੈਂ ਦੱਸਦੀ ਹਾਂ ਤੁਹਾਨੂੰ।
ਹਾਂ।
ਮੈਂ ਇਹ ਕਹਿੰਦੀ ਸੀਗੀ, ਮੈਂ ਕੱਪੜਾ ਲੈ ਕੇ ਆਉਣੀ ਚੱਕ ਕੇ, ਤੁਸੀਂ ਇਹ ਤੇ ਕੱਪੜਾ ਮਾਰ ਮਾਰ ਕੇ ਨਾ, ਸਮਾਰ ਕੇ ਤੇ ਇਹਦੇ ਵਿੱਚ ਪੈਕ ਕਰ ਦਿਓ।
ਅੱਛਾ, ਮਾਣੀ ਕਿ ਮੈਂ ਚੌਕੜੀ ਮਾਰ ਕੇ ਬਹਿ ਜਾ ਉੱਥੇ, ਤੂੰ ਮੇਰੇ ਕੋਲੇ ਲਿਆਈ ਚੱਲੇਂਗੀ ਸੇਠ ਵਾਂਗੂ ਹੈ।
ਮੈਂ ਤੁਹਾਨੂੰ ਦੱਸੂਗੀ ਵੀ ਇੱਦਾਂ ਦਾ Packing ਕਰੋ, ਆ ਜਾਣਗੇ ਇਹ 'ਚ ਡੱਬੇ ਸਾਰੇ।
ਆਪਣੇ ਕੋਲ ਟੇਪ ਪਈ ਹੈ ਨਾ?
ਹਾਂ, ਉਹ ਸਹੀ ਆਉਣਗੇ ਜਮਾ। ਹਾਂ ਸੱਚ, ਆਪਣੇ ਕੋਲ ਤਾਂ ਟੇਪ ਵੀ ਪਈ ਹੈ ਵੱਡੀ।
ਹਾਂ।
ਠੀਕ ਹੈ, ਉਹਦੇ ਨਾਲ ਪੈਕ ਹੋ ਹੋ ਕੇ ਇੱਦਾਂ ਰੱਖੇ ਜਾਣਗੇ ਸਾਰੇ।
ਚਲੋ ਜੀ, ਅਸੀਂ ਕਰਦੇ ਹਾਂ Packing. ਹੁਣ ਸੁੱਖ ਦੀ ਕਰਾਉਣਾ ਮੈਂ ਹੈਲਪ।
ਹੋਰ ਤੇ ਫਿਰ ਉਸ ਤੋਂ ਬਾਅਦ ਭਾਂਡਿਆਂ ਦੀ ਵਾਰੀ ਹੈ, ਤਾਂ ਕਈ ਡੱਬਿਆਂ ਦੀ ਵਾਰੀ ਹੈ।
ਉਸ ਤੋਂ ਬਾਅਦ ਹਾਲੇ ਭਾਂਡਿਆਂ ਦੀ ਵਾਰੀ ਹੈ, ਫਿਰ ਜੁੱਤਿਆਂ ਦੀ ਵਾਰੀ ਹੈ, ਫਿਰ ਕੱਪੜਿਆਂ ਦੀ ਵੀ ਵਾਰੀ ਹੈ।
ਹਾਏ ਤਾਂ ਅੱਧੇ ਪਏ ਨੇ ਡੱਬੇ ਅੰਦਰ।
ਜਿਹੜੇ ਤੇ ਬੈਗ ਆਰਡਰ ਕੀਤੇ ਸੀ, ਆ ਗਏ ਉਹ?
ਕੱਪੜਿਆਂ ਦੀ ਵਾਰੀ ਹੈ। ਹਾਂ, ਉਹ ਆ ਗਏ।
ਚਲੋ ਠੀਕ ਹੈ।
ਉਹ ਆ ਗਏ ਤੇ ਹੁਣ ਆਪਾਂ ਇਹ ਕਰਦੇ ਹਾਂ।
ਤੇ ਜਿਹੜੇ ਦੂਜੇ ਬੈਗ ਕੀਤੇ ਸੀ ਤਾਂ ਇੱਕ ਉਹ
ਉਹ ਨਹੀਂ, ਉਹ ਮੈਂ ਕੀਤੀ ਨਹੀਂ ਹੈਗੀ, ਫਿਰ ਮੈਂ ਉਹ ਤਾਂ ਉੱਥੇ ਲੋੜ ਪਊਗੀ ਆਪਾਂ ਨੂੰ ਅੱਗੇ।
ਕਰਤਾ ਦੇਣੇ ਸੀ, ਚਾਹੀਦੇ ਤਾਂ ਹੈਗੀ ਹੈ।
ਚਲ ਕੋਈ ਨਾ, ਫਿਰ ਉਹ ਕਰ ਦੂੰਗੀ ਆਰਡਰ, ਅੱਜ ਕਰਦਾ, ਯਾਦ ਕਰਵਾ ਦੇ।
ਹਾਂ, ਫਿਰ ਆਪਣੀ ਆਹ ਫੋਟੋ ਵੀ ਲਾਉਣੀ ਹੈ।
ਹਾਂ, ਫੋਟੋ ਬਣਾਉਣੀ ਤੇ ਉਹ ਜਿਹੜੇ ਹੋਰ ਲਾਏ ਹੋਏ ਡੈਕੋਰੇਸ਼ਨ ਜੀ ਕੀਤੀ ਹੋਈ, ਸਾਰਾ ਕੁਝ ਉਹ ਲਾਇਆ ਲਾ ਦਿਓ ਸਾਰਾ ਕੁਝ, ਆਪਾਂ ਕੀ ਕਰਨ ਰੱਖ ਕੇ ਹੁਣ।
ਫਿਰ ਉਹ ਬਾਓ ਵੀ ਲਾਉਣੇ ਨੇ ਆਪਾਂ। ਉਹ ਵੀ ਅੱਜ ਲਾ ਦਈਏ।
ਫਿਰ ਮੈਨੂੰ ਆਏ ਨਾ, ਫਿਰ ਆਏ ਨਾ, ਮੈਂ ਆਏ ਨਹੀਂ ਪਤਾ, ਫਿਰ ਆਏ ਤੁਸੀਂ ਕਹਿੰਦੇ ਮੈਨੂੰ ਕੰਮ ਆ 2-4 ਦਿਨ ਵਾਸਤੇ ਬਾਹਰ ਜਾਣਾ ਪੈ ਸਕਦਾ ਤੁਹਾਨੂੰ, ਫਿਰ ਮੈਂ ਤਾਂ ਪਿੰਡ ਰਹੂੰਗੀ, ਫਿਰ ਬਾਅਦ ਚ ਔਖਾ ਹੋ ਜਾਊਗਾ ਹਨਾ।
ਹਾਂ। ਚਲੋ ਚਲੋ, ਫਿਰ ਅਸੀਂ ਕਰਦੇ ਹਾਂ Packing.
Packing ਕਰ ਲਈ ਆਪਾਂ ਫਿਰ ਸਾਰੀ।
ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਟਾਈਮ ਲੱਗਦਾ।
ਹੋਰ
ਕਿਵੇਂ ਕੀਤਾ ਹੁਣ ਤਾਂ ਦੱਸ ਮੈਨੂੰ ਮਾੜਾ ਜਿਹਾ।
ਕੁਛ ਨਹੀਂ, ਬਸ ਆਹ 5 ਦਿਨਾਂ ਦੇ ਕਾਜੂ ਬਦਾਮ ਕੱਢਤੇ ਆਪਦੇ।
ਕਿਤੇ ਖਾਜ ਕੱਟਤੇ।
ਇਹ ਚੀਜ਼ ਤੇ ਰਬੜ ਚੜਾ ਦਾਂਗੇ, ਫਿਰ ਆਪਾਂ ਜਦੋਂ ਲਿਆਉਣੇ ਹੁੰਦੇ ਉਦੋਂ ਵੀ ਤਾਂ ਹੀ ਹੁੰਦੇ ਨੇ।
ਅੱਛਾ।
ਠੀਕ ਹੈ, ਹੁਣ ਤੁਹਾਨੂੰ ਦੱਸਦੀ ਆ, ਦੇਖੋ 5 ਦਿਨ ਰਹਿਣਾ, ਚਾਹ ਕੱਢਤੀ ਵਿੱਚ ਡੱਬੀ ਚ ਪਾ, ਇਹ ਚ ਖੰਡ ਕੱਢਤੀ।
ਕਾਜ ਕੱਢਤੀ ਜਾ।
ਇਹ ਡੱਬੇ ਦੇ ਖਾਲੀ ਹੋਏ ਸੀ ਮੇਰੇ ਪ੍ਰੋਟੀਨ ਦੇ ਵਾਲੇ, ਤੇ ਅੱਜ ਤੁਹਾਡੀ ਸ਼ੱਕਰ ਕੱਢਤੀ।
ਹਾਂ।
ਠੀਕ ਹੈ, ਆ ਚਾਹ ਦਾ ਸਮਾਨ ਹੋ ਗਿਆ।
ਅੱਛਾ। ਹਾਂ।
ਠੀਕ ਹੈ, ਹੁਣ ਇਹਨਾਂ ਦੇ ਕੋਲ ਇਹਨਾਂ ਚਾਹੇ ਜਾਂਦੇ ਜਾਂਦੇ ਆਪਾਂ ਇਹਨਾਂ ਨੂੰ ਨਾਮ ਹੀ ਲਗੇ ਤਾਂ ਵੀ ਕੋਈ ਚੱਕਰ ਨਹੀਂ ਗੱਲ। ਇਹ ਡੱਬੇ ਦੇ ਵਿੱਚ ਨੂਨ ਮਿਰਚ।
ਹਾਂ, ਇਹ ਤਾਂ ਚੱਲ ਕੋਈ ਗੱਲ ਨਹੀਂ।
ਠੀਕ ਹੈ, ਸਬਜ਼ੀ ਵਾਸਤੇ ਨਿਬੜੀ ਸਬਜ਼ੀ ਟੈਨਸ਼ਨ ਆ। ਚੱਲ ਤੁਹਾਡੀ ਰੱਖ ਜਾਂਦੀ ਹੈ ਇੱਥੇ ਫਿਰ ਉਹ ਕਾਲੀ ਮਿਰਚ ਤੇ ਕਾਲਾ ਨਮਕ। ਠੀਕ ਹੈ, ਸਾਰਾ ਖਾਲੀ ਹੋ ਗਿਆ ਹੁਣ।
ਤੇ ਆਹ ਹੁਣ ਆਹ ਐਡੇ ਐਡੇ ਪੀਪੇ ਪਏ ਬਦਾਮ ਰੱਖ ਦੇ।
ਤੇ ਬਦਾਮ
ਆਹ ਦੇਖੋ ਪੰਜ
ਇਹਦੇ ਵਿੱਚ ਕਿਸ਼ਮਿਸ਼ ਵੀ ਇਹਦੇ ਵਿੱਚ ਪਾ ਨਾ।
ਇਹਦੇ ਵਿੱਚ ਮੈਂ ਇਹਦੇ ਭਿਉਣੇ ਤਾਂ ਹੁੰਦੇ ਹੈਗੇ, 5 ਦਿਨ ਚੱਲ ਜਾਣਗੇ। 5 ਦਿਨਾਂ ਦਾ ਕੋਟਾ ਰੱਖਤਾ ਪੂਰਾ। ਆਹ ਤੁਸੀਂ ਖਾਂਦੇ ਨਹੀਂ ਪੀਨਟ, ਤੇ ਆਹ ਖੰਡ ਵਾਲਾ ਵੀ ਡੱਬੇ ਰੱਖ।
ਖੰਡ ਨੂੰ ਕਿਵੇਂ ਜਵਾਕ ਵਾਂਗੂ ਚੱਕ ਰੱਖਿਆ ਤਾਂ। ਇੱਕ ਡੱਬਾ ਦਾ ਪੈਕ ਕਰਤਾ, ਚਿਣ ਵੀ ਪੂਰਾ ਵਧੀਆ ਦਿੱਤਾ ਤੇ ਆਇਆ ਵੀ ਵਧੀਆ ਵਧੀਆ ਸਮਾਨ, ਜਿਵੇਂ ਕੋਈ ਦੁਕਾਨ ਲਾਉਣੀ ਹੁੰਦੀ ਹੈ ਹਨਾ।
ਹਾਂ, ਪੂਰਾ ਵਧੀਆ ਸਮਾਨ ਆਇਆ ਇਹਦੇ ਵਿੱਚ, ਸਹੀ ਗੱਲ, ਸਹੀ ਗੱਲ। ਹੁਣ ਇਹਨੂੰ ਨਾ ਪੈਕ ਕਰ ਦੋ ਚੰਗੀ ਤਰ੍ਹਾਂ, ਉਹ ਚੇਪੀ ਲਾ ਦਿਓ।
ਹਾਂ, ਹੁਣ ਸਾਡੇ ਕੋਲ ਟੇਪ ਹੈਗੀ ਹੈ,
ਹਾਂ, ਇਹ ਵਾਲੀ ਲਾ ਦਿਓ ਵੱਡੀ ਟੇਪ।
ਟੇਪ ਨਾਲ ਆਪਾਂ ਕਰ ਦਈਏ ਬੰਦ।
ਬੰਦ ਜਮਾ ਸਹੀ ਹੋ ਜਾਊਗਾ ਫਿਰ ਜੀ। ਇੱਕ ਡੱਬਾ ਹੋ ਗਿਆ ਪੈਕ, ਭਾਰੀ ਹੋ ਗਿਆ, ਇੱਥੇ ਰੱਖ ਦੋ ਇਹ ਨਾ।
ਭਾਰੀ ਹੋ ਗਿਆ।
ਤੇ ਉਹ ਦੂਸਰੇ ਵਾਲਾ ਚੱਕ ਲਿਆ, ਹੁਣ ਉਹਦੇ ਵਿੱਚ ਰੱਖਾਂਗੇ ਜੁੱਤੀਆਂ। ਹਾਂ, ਇੱਕ ਹੋ ਗਿਆ ਪੈਕ, ਠੀਕ ਹੈ।
ਇੱਕ ਇਹ ਇੱਥੇ ਰੱਖਦਾ ਹੁਣ,
ਉਹ ਇਹਦੇ ਨਾਲ ਦੇ ਚੱਕ ਲਿਓ ਜਿਹੜਾ ਦੂਜਾ ਪਿਆ ਹੈਗਾ, ਉਹਦੇ ਵਿੱਚ ਜੁੱਤੀਆਂ ਕਰ ਦਾਂਗੇ ਪੈਕ। ਲਓ ਜੀ ਹਰਜੀਤ, ਇਹ ਵੀ ਲਾ ਕੇ ਰੱਖ ਦੋ ਹੁਣ।
ਜੀ ਤਾਂ ਨਹੀਂ ਕਰਦਾ ਹਨਾ, ਕੰਧ ਜੀ ਬੁਰੀ ਬੁਰੀ ਲੱਗਣ ਲੱਗ ਜੂਗੀ।
ਹਾਂ, ਕੰਧ ਜੀ ਸਹੀ ਗੱਲ ਆ, ਸਾਫ ਪਲੇਨ ਪਲੇਨ ਜੀ ਹੋ ਜੂਗੀ।
ਪਹਿਲਾਂ ਤਾਂ ਆਹ ਲਾਉਣੇ ਪੈਣਗੇ ਸਾਰੇ।
ਹਾਂ, ਪਲਾਸ ਨਾਲ ਲਾਉਂਗੇ ਇਹਨਾਂ ਨੂੰ।
ਚਲੋ ਦੇਖ ਕਿੱਦਾਂ ਲੱਗ ਰਹੀ ਹੈ ਨਾ ਕੰਧ ਹੁਣ।
ਹਾਂ, ਕਿੱਡੀ ਸੋਹਣੀ ਲੱਗ ਰਹੀ, ਉਸ ਤੋਂ ਬਾਅਦ ਚ ਦਿਖਾਵਾਂਗੇ।
ਹੁਣ ਤੁਹਾਨੂੰ ਬਾਅਦ ਚ ਦਿਖਾਉਣੇ ਆ।
ਪਲੇਨ ਹੋ ਜੂ ਜਮਾ।
ਦੇਖ ਸੋ ਕਿਵੇਂ ਲੱਗਦੀ ਹੈ ਕੰਧ ਜੀ, ਇਧਰੋਂ ਸੁੰਨੀ ਸੁੰਨੀ ਲੱਗਣ ਲੱਗ ਗਈ ਓਏ
ਸੁੰਨੀ ਸੁੰਨੀ ਹੋ ਗਈ, ਖਾਲੀ ਖਾਲੀ ਹੋ ਗਈ ਕੰਧ, ਸਹੀ ਗੱਲ ਹੈ, ਜਮੀ ਖਾਲੀ ਹੋ ਗਈ।
ਹਨਾ।
ਹੋਰ
ਹਾਂ, ਆਹ ਹੁਣ ਫੋਟੋ ਵੀ ਲਾਉਣੀ ਹੈ
ਫੋਟੋ ਤਾਂ ਮੈਂ ਕਹਿੰਦੀ ਉੱਦੀ ਲਾ ਲਿਓ ਤੁਸੀਂ, ਜਿੱਦਾਂ ਸਮਾਨ ਚੱਕਾਂਗੇ ਗੱਡੀ ਧਰ ਲਿਓ, ਚਾਹੇ ਸਮਾਨ ਚੱਕਣਾ ਹੋਊ ਜਿੱਦੇ।
ਕਿੱਦੇ, ਪਰ ਇਹ ਤਾਂ ਗੱਡੀ ਧਰ ਕੇ ਲੈ ਜਾਂਗੇ। ਚਲ ਆ ਬੈਡਾਂ ਬੂਡਾਂ ਦਾ ਔਖਾ ਗਏ, ਇਹ ਤਾਂ ਚਲੋ ਉਹ 'ਚ ਜਾਣਗੇ ਛੋਟੇ ਹਾਥੀ 'ਚ,
ਹੋਰ ਤਾਂ ਹੀ ਮੈਂ ਕਹਿੰਦੀ ਹਾਂ ਵੀ ਇਹ ਉੱਦੇ ਲੈ ਲਓ।
ਤੇ ਬਾਕੀ ਤਾਂ
ਐਂ ਤਾਂ ਏਸੀ ਵੀ ਖੁਲਵਾਉਣਾਗਾ, ਏਸੀ ਪੈਕ ਕਰਵਾਉਣੇ ਤੇ ਡੱਬੇ ਤਾਂ ਪਏ ਨੇ, ਨੀਚੇ ਲਿਆ ਕੇ ਰੱਖ ਲਓਗੇ ਵੀ ਮੀਂਹ ਕਣੀ ਆ ਜਾਂਦੀ ਹੈ ਨਾ ਉੱਪਰ, ਵੈਸੇ ਬਾਰਿਸ਼ ਦਾ ਮੌਸਮ ਜਿਹਾ ਹੋ ਰਿਹਾ।
ਹਾਂ ਡੱਬੇ ਲਿਆਉਣੇ ਚੱਕ ਕੇ ਤਾਂ ਸਾਨੂੰ ਗਿੱਲੇ ਨਾਲ।
ਤੇ ਉਹ ਦੋਨੇ ਡੱਬੇ ਹਰਜੀਤ ਨੇ ਇੱਕ ਜੁੱਤਿਆਂ ਵਾਲਾ ਕਰਤਾ, ਇੱਕ ਜਿਹਦੇ ਵਿੱਚ ਡੱਬੇ ਵਗੈਰਾ ਨੇ, ਤੇ ਇੱਕ ਆਹ ਡੱਬਾ ਬਣਾਤਾ ਵੱਡਾ ਸਾਰਿਆਂ ਨਾਲੋਂ, ਇਹਦੇ ਵਿੱਚ ਅਸੀਂ ਭਾਂਡੇ ਭੁੰਡੇ ਰੱਖਦੇ ਜਿਹੜੇ ਸਾਡੇ ਕੰਮ ਦੇ ਨਹੀਂ ਸੀਗੇ, ਸਾਰੇ ਪੈਕ ਕਰਕੇ। ਚਲੋ ਜੀ, Packing ਹੀ ਹੋ, ਮਤਲਬ ਓਨੀ ਕੁ Packing ਹੋ ਗਈ ਹੈਗੀ ਵੀ ਜਿਹੜੀ ਮਤਲਬ ਆਪਣੇ ਹੁਣ ਕੋਈ ਕੰਮ ਦੀ ਨਹੀਂ ਸੀ।
Packing ਗਈ ਹੋ, ਜਿਹੜਾ ਗੱਡੀ 'ਚ ਵਗ ਜੂ ਸਮਾਨ ਉਹ ਕਰਤੀ,
ਹਾਂ, ਤੇ ਬਾਕੀ ਜਿਹਦਾ ਹੁਣ ਆਪਣੇ ਕੋਲ ਕੋਈ ਹੋਣੀ ਸੀ, ਆਪਾਂ ਬਸ ਭਾਂਡੇ ਉਨੇ ਕੁ ਰੱਖੇ ਨੇ, ਚਾਰ ਕੁ ਭਾਂਡੇ।
ਹਾਲਤ ਬੁਰੀ ਹੋ ਗਈ
ਦੇ ਮੇਰੇ ਸਰਟੀਫਿਕੇਟਾਂ ਉੱਤੇ ਲੈ ਲੈ ਲੋਨ ਨਹੀਂ ਹੈ।
ਹੈ। ਸਰਟੀਫਿਕੇਟਾਂ ਤੇ ਲੋਨ ਲੈਣਾ ਤਾਂ ਲੈ ਸਕਦੀ ਹੈ। ਆਹ ਦੇਖ ਨਹੀਂ ਮੇਰਾ ਹਿਮਾਚਲ ਦਾ
ਦੇਖਿਆ, ਦੇਖ ਲੈ ਜੀ, ਦੇਖ ਲੈ। ਚਲੋ ਕੋਈ ਗੱਲ ਨਹੀਂ।
ਆ ਤੁਹਾਡੇ ਸਰਟੀਫਿਕੇਟ।
ਹਾਂ, ਮੇਰੇ ਪਏ, ਮੇਰੇ ਵਾਲੇ ਤੇ ਲੈ ਲਓ। ਸਾਰੀ ਰਸੋਈ ਖਾਲੀ ਹੋ ਗਈ ਮੇਰੀ, ਹੋਰ ਰਹਿ ਗਏ ਚਾਰ ਕੁ ਡੱਬੇ ਰਹਿ ਗਏ। ਭਾਂਡੇ ਵੀ ਮੈਂ ਸਾਰੇ ਪੈਕ ਕਰਤੇ, ਬਸ ਥੋੜੇ ਜਿਹੇ ਭਾਂਡੇ ਰੱਖੇ ਨੇਗੇ। ਤੇ
ਖੰਡਣ ਖੜਿਆਉਣ ਕਿਵੇਂ ਕਰ ਰੱਖਿਆ ਹਾਲੇ, ਫਰਿੱਜ ਫਰੁੱਜ ਇਹ ਚੱਕਣਾ ਹੈ, ਇਹਦੇ ਵਿੱਚੋਂ ਸਮਾਨ ਕੱਢਣਾ ਹੈ।
ਆਟੇ ਵਾਲੀ ਢੋਲੀ ਪਈ ਐ, ਸਾਰਾ ਸਮਾਨ ਪਿਆ ਹੈ, ਤਾਂ ਅੱਧਾ ਹੀ ਅੱਧਾ ਕੀ ਹੋਇਆ ਪੈਕ। ਉਹ ਰੱਖ ਦੇ ਡੱਬੇ।
ਪਹਿਲੇ ਭਾਂਡੇ ਭਾਂਡੇ ਹੋਏ ਨੇ।
ਹਾਂ, ਭਾਂਡੇ ਭਾਂਡੇ ਜਿਹੇ ਹੋਏ ਨੇ ਇਕੱਲੇ।
ਜੀ।
ਸਮਾਨ ਦੀ ਅਸੀਂ ਕਰਤੀ ਸੀ Packing, ਜਿੰਨੀ ਕੁ ਸਾਨੂੰ ਲੱਗਿਆ ਵੀ ਚਲੋ ਇਹ ਆਪਣੇ ਕੰਮ ਦਾ ਹੈ ਨਹੀਂਗਾ, ਹੁਣ ਸਮਾਨ ਸਾਰਾ ਪੈਕ ਕਰਕੇ ਰੱਖ ਦਈਏ। ਤੇ ਉਸ ਤੋਂ ਬਾਅਦ ਦੇ ਵਿੱਚ ਬਸ ਅਸੀਂ ਨਹਾ ਨੂਹ ਕੇ ਤੇ ਹੁਣ ਅਸੀਂ ਰੈਡੀ ਹੋ ਗਏ ਸੀਗੇ। ਅਸੀਂ ਆਖਿਆ ਵੀ ਚਲੋ ਹੁਣ ਵੀ ਬਹੁਤ ਔਖਾ ਜਿਹਾ ਹੋ ਜਾਂਦਾ। ਤੇ ਹੁਣ ਬਾਕੀ ਹਰਜੀਤ ਤੇ ਮੈਂ ਗੱਲਾਂ ਕਰੀ ਜਾਂਦੇ ਸੀ ਆਪਸ ਵਿੱਚ, ਅਸੀਂ ਆਖਿਆ ਵੀ ਸੱਚੀ ਔਖਾ ਤਾਂ ਹੋ ਜਾਂਦਾ ਹੈਗਾ ਹਨਾ, ਵੀ ਜਦੋਂ ਆਪਾਂ ਇੱਕ ਥਾਂ ਤੇ ਰਹਿੰਦੇ ਆ, ਕਾਫੀ ਟਾਈਮ ਹੋ ਜਾਂਦਾ ਆਪਾਂ ਨੂੰ ਇੱਕ ਥਾਂ ਤੇ ਰਹਿੰਦਿਆਂ ਨੂੰ, ਫਿਰ ਦੁਬਾਰੇ ਸ਼ਿਫਟ ਕਰਨਾ ਹਨਾ ਵੀ ਬਹੁਤ ਔਖਾ ਲੱਗਦਾ ਗਾ। ਪਰ ਮਤਲਬ ਇਸ ਵਾਰ ਤਾਂ ਹਰਜੀਤ ਆਪਾਂ ਮਜਬੂਰੀ 'ਚ ਸ਼ਿਫਟ ਕਰ ਰਹੇ ਹਾਂ ਹਨਾ।
ਨਹੀਂ ਤਾਂ ਇੱਥੇ ਵਧੀਆ ਜੀ ਲੱਗਿਆ ਹੋਇਆ ਸੀ ਪੂਰਾ ਵਧੀਆ।
ਦਿਲ ਲੱਗਿਆ ਹੋਇਆ ਸੀਗਾ, ਕੋਈ ਸਾਨੂੰ ਐ ਪ੍ਰੋਬਲਮ ਨਹੀਂ ਆਈ ਸੀਗੀ, ਵਧੀਆ ਸੀ ਇੱਥੇ। ਬਸ ਥੋੜਾ ਜਿਹਾ ਹੁਣ ਇੱਕ ਤਾਂ ਵੀ ਤੋਰੇ ਫੇਰੇ ਦਾ ਔਖਾ ਹੋ ਜਾਂਦਾ ਗਾ ਇੱਥੇ, ਕਿਉਂਕਿ ਸਾਰਾ ਬੰਦ ਹੈਗਾ ਹਨਾ, ਇਹਦਾ ਕਰਕੇ ਵੀ ਹੋ ਜਾਂਦਾ। ਇੱਕ ਨਾ ਹੁਣ ਫਸਟ ਫਲੋਰ ਤੇ ਰਹਿੰਦੇ ਹਾਂ ਅਸੀਂ, ਤੇ ਫਿਰ ਪੌੜੀਆਂ ਦਾ ਬਹੁਤ ਔਖਾ ਹੋ ਜਾਂਦਾ ਹੈਗਾ, ਡਾਕਟਰ ਨੇ ਪੌੜੀਆਂ ਬੰਦ ਕੀਤੀਆਂ ਹੋਈਆਂ ਨੇ, ਤਾਂ ਕਰਕੇ ਵੀ ਸਾਨੂੰ ਇਹ ਹੋ ਗਿਆ ਵੀ ਚਲੋ ਹੁਣ ਘਰ ਦੇ ਕਹਿੰਦੇ ਵੀ ਨਹੀਂ ਵੀ ਹੁਣ ਅੱਗੇ ਵੀ ਔਖਾ ਹੋ ਜਾਣਾਗਾ, ਤੇ ਵੀ ਤਾਂ ਕਰਕੇ ਵੀ ਤੁਸੀਂ ਘਰੇ ਹੀ ਆ ਜਾਓ। ਤੇ ਵੈਸੇ ਜਦੋਂ ਅਸੀਂ ਚੰਡੀਗੜ੍ਹ ਹੁੰਦੇ ਸੀ, ਜਦੋਂ ਅਸੀਂ ਇੱਕ ਥਾਂ ਤੇ 2.5 ਸਾਲ ਇੱਕ ਥਾਂ ਤੇ ਰਹੇ ਆਪਾਂ, ਉਸ ਤੋਂ ਬਾਅਦ ਜਦੋਂ ਆਪਾਂ ਸ਼ਿਫਟ ਕੀ ਕਰਦੇ ਸੀ ਮੈਨੂੰ ਪਤਾ ਹੁੰਦਾ। ਹੁਣ ਤਾਂ ਹਰਜੀਤ ਕਹੀ ਜਾਂਦੇ ਨੇ, ਕਹਿੰਦੇ ਵੀ ਸੁੱਖ ਕਿੰਨਾ ਸਮਾਨ ਹੋ ਜਾਂਦਾ। ਮੈਂ ਨਾ ਉੱਥੇ ਜਦੋਂ ਚੰਡੀਗੜ੍ਹ ਹੁੰਦੇ ਤੁਸੀਂ ਤਾਂ ਕਹਿ ਜਾਂਦੇ ਸੀ ਵੀ ਆਪਾਂ ਸ਼ਿਫਟ ਕਰਨਾਗਾ, ਮੈਂ ਇਕੱਲੀ ਜਾਣੀ ਪੈਕ ਕਰਦੀ ਹੁੰਦੀ ਸਾਰਾ ਕੁਝ। ਉਸ ਤੋਂ ਬਾਅਦ ਦੇ ਵਿੱਚ ਨਵੇਂ ਘਰ ਦੇ ਵਿੱਚ ਜਾਣਾ, ਉੱਥੇ ਜਾ ਕੇ ਫੇਰ ਸਾਰਾ ਕੁਝ ਉਵੇਂ ਸਜਾ ਕੇ ਰੱਖਣਾ, ਦਿਲ ਜਾ ਲੱਗ ਜਾਂਦਾ ਹਨਾ ਜਦੋਂ ਕਿਤੇ, ਤੇ ਫਿਰ ਉਸ ਤੋਂ ਬਾਅਦ ਜਾਣਾ ਥੋੜਾ ਜਿਹਾ ਔਖਾ ਤਾਂ ਲੱਗਦਾ ਹੀ ਆ। ਤੁਹਾਨੂੰ ਕੀ ਲੱਗਿਆ?
ਹਾਂ ਵਧੀਆ, ਇੱਥੇ ਵੀ ਊਂ ਦਿਲ ਲੱਗ ਗਿਆ ਸੀ ਵਧੀਆ ਯਾਰ, ਇੱਥੇ ਸਾਰੇ ਮਤਲਬ ਕਿ ਵਧੀਆ ਜਾਣ ਪਹਿਚਾਣ ਵਾਲੇ ਹੋ ਗਏ ਸੀ ਹਨਾ।
ਗਲੀ ਵਾਲੇ ਵੀ ਸਾਰੇ ਜਾਣ ਪਛਾਣ ਲੱਗ ਗਏ ਸੀਗੇ, ਵਧੀਆ ਸਾਰੇ ਜਾਣ ਪਛਾਣ ਹੋ ਗਈ ਸੀਗੀ ਸਾਨੂੰ ਇੱਥੇ।
ਹਾਂ ਜਾਣਨ ਲੱਗ ਗਏ ਸੀਗੇ ਹਾਂ। ਹੁਣ ਵੀ ਸਾਡੀ ਮਜਬੂਰੀ ਸੀ, ਇਸ ਤਾਂ ਕਰਨੀ ਨਹੀਂ ਸ਼ਿਫਟ, ਇੱਥੇ ਵਧੀਆ ਬੈਠੇ ਸੀ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਸੀਗੀ।
ਹਾਂ,
ਤੇ ਸੁੱਖ ਦਾ ਕਰਕੇ ਥੋੜ੍ਹਾ ਜਿਹਾ ਸਾਨੂੰ ਔਖਾ ਹੋ ਗਿਆ, ਬਾਕੀ ਘਰ ਦੇ ਕਹਿੰਦੇ ਵੀ ਹੁਣ ਕਹਿੰਦੇ ਵੀ ਤੁਸੀਂ ਆਈ ਜਾਓ।
ਔਖਾ ਹੋ ਗਿਆ। ਹਾਂ, ਫਿਰ ਬਾਕੀ ਹੁਣ ਮਜਬੂਰੀ ਆ ਗਈ ਹਨਾ ਵੀ ਹੁਣ ਅੱਗੇ ਬਸ ਹੁਣ ਤਾਂ ਬਠਿੰਡੇ ਆਇਆ ਕਰਾਂਗੇ, ਦਵਾਈ ਵਗੈਰਾ ਲੈਣ ਆਇਆ ਕਰਾਂਗੇ ਬਸ। ਤੇ ਉਸ ਤੋਂ ਬਾਅਦ ਦੇ ਵਿੱਚ ਬਸ ਹੁਣ ਘਰੇ ਜਾਵਾਂਗੇ, ਤੇ ਘਰੇ ਜਾ ਕੇ ਬਸ ਆਪਾਂ ਬਲੌਗ ਕੰਟੀਨਿਊ ਇਦਾਂ ਹੀ ਰੱਖਾਂਗੇ, ਕਿਉਂਕਿ ਘਰੇ ਜਾ ਕੇ Family ਦੇ ਵਿੱਚ ਤਾਂ ਹੋਰ ਵੀ ਵਧੀਆ ਬਲੌਗ ਬਣਿਆ ਕਰਨਗੇ ਹਨਾ, ਕਿਉਂਕਿ ਇਹ ਵੀ ਹੋਇਆ ਤੁਸੀਂ ਸ਼ਾਇਦ ਸਾਡੇ ਦੋਨਾਂ ਤੋਂ ਵੀ ਬੋਰ ਹੋ ਜਾਂਦੇ ਹੋਵੋਗੇ, ਤੇ ਘਰੇ ਜਾ ਕੇ ਵਧੀਆ Family ਹੋਊਗੀ, ਵਧੀਆ ਆਪਾਂ ਵਧੀਆ ਬਲੌਗ ਬਣਾਇਆ ਕਰਾਂਗੇ। ਬਾਕੀ ਤੁਸੀਂ ਸਪੋਰਟ ਕਰ ਰਹੇ ਹੋ, ਵਧੀਆ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਬਾਕੀ ਮਿਲਦੇ ਆਪਾਂ ਹੁਣ ਨੈਕਸਟ ਬਲੌਗ ਦੇ ਵਿੱਚ, ਉਦੋਂ ਤੱਕ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਦੇ ਉੱਤੇ ਸਾਰੇ ਜਣੇ ਫੋਲੋ ਕਰ ਲਓ। Bye bye.